ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ ਦੇ ਵਿੱਚ ਕਾਨਫਰੰਸ ਕਰਕੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦਾ ਆਉਣ ਵਾਲੇ ਦਿਨਾਂ ਦੇ ਵਿੱਚ ਟਰਾਇਲ, ਆਉਣ ਵਾਲੇ ਦਿਨਾਂ ਦੇ ਵਿੱਚ ਰਿਮਾਂਡ ਅਤੇ ਇਨਵੈਸਟੀਗੇਸ਼ਨ ਹੋਵੇਗੀ। ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਉਹ ਕਰਕੇ ਵੀ ਦਿਖਾਉਂਦੇ ਨੇ। ਭਾਵੇਂ ਅੱਜ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਐਸਐਸਪੀ ਵਰੁਣ ਸ਼ਰਮਾ ਨੂੰ ਕਿ ਤੁਸੀਂ ਆਪਣੇ ਪਾਸਪੋਰਟ ਬਣਾ ਬਣਵਾ ਲਓ, ਤੁਸੀਂ ਇਕਲੌਤੇ ਪੁੱਤਰ ਹੋ ਆਮ ਆਦਮੀ ਪਾਰਟੀ ਦੇ, ਜਿਹੜਾ ਵੀ ਸਰਕਾਰ ਦੇ ਵਿਰੋਧ ਵਿੱਚ ਬੋਲਦਾ ਹੈ ਤੁਸੀਂ ਉਸ ਉੱਤੇ ਮੁਕੱਦਮੇ, ਤੁਸੀਂ ਉਸ ਤੇ ਪਰਚੇ ਪਾਉਂਦੇ ਹੋ। ਇਸ ਦਾ ਹਿਸਾਬ ਕਿਤਾਬ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਲਿਆ ਜਾਵੇਗਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਸਰਕਾਰ ਆਉਣੀ ਹੈ ਜਾਂ ਨਹੀਂ ਆਉਣੀ, ਇਹ ਤਾਂ ਰੱਬ ਜਾਣਦਾ ਹੈ, ਕਿਉਂਕਿ ਹਾਲੇ ਲਗਭਗ ਡੇਢ ਸਾਲ ਦਾ ਸਮਾਂ ਪਿਆ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਟਰਾਇਲ, ਰਿਮਾਂਡ ਤੇ ਦੂਸਰੇ ਪਾਸੇ ਇਨਵੈਸਟੀਗੇਸ਼ਨ ਹੋਵੇਗੀ ਸਿੱਟ ਵੱਲੋਂ Bikram Majithia ਦੀ, ਕਿਉਂਕਿ Bikram Majithia ਦੋਸ਼ੀ ਨੇ, ਕਸੂਰਵਾਰ ਨੇ ਤੇ ਕਸੂਰਵਾਰ ਜਿਹੜੇ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਕਿਹੜਾ ਅਫਸਰ ਕਰੇਗਾ ਇਨਵੈਸਟੀਗੇਸ਼ਨ Bikram Majithia ਦੀ? ਕਿਹੜਾ ਅਫਸਰ ਪੰਜਾਬ ਅਤੇ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਹੈ ਸਿਸਟਮ ਉਹ ਠੀਕ ਕਰੇ ਕਰੇਗਾ? ਐਂਟਰੀ ਹੋ ਗਈ ਹੈ। Bikram Majithia ਦੀਆਂ ਵੱਡੇ ਪੱਧਰ ਤੇ ਮੁਸ਼ਕਲਾਂ ਵੱਧ ਗਈਆਂ ਨੇ। ਭਾਵੇਂ ਮੁਲਾਕਾਤ ਕੀਤੀ ਹੋਵੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਤੇ ਭਾਵੇਂ ਮੁਲਾਕਾਤ ਕੀਤੀ ਹੋਵੇ ਤਿੰਨਾਂ ਮਹੀਨਿਆਂ ਬਾਅਦ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਅਤੇ ਗਨੀਵ ਕੌਰ ਮਜੀਠੀਆ ਨੇ। ਤਿੰਨ ਮਹੀਨਿਆਂ ਬਾਅਦ ਅੱਜ ਕਿਵੇਂ ਯਾਦ ਆ ਗਈ ਸੁਖਬੀਰ ਸਿੰਘ ਬਾਦਲ ਨੂੰ ਕਿ ਮਿਲਿਆ ਜਾਵੇ, ਮੁਲਾਕਾਤ ਕੀਤੀ ਜਾਵੇ Bikram Majithia ਦੇ ਨਾਲ, ਤੇ ਕੰਪੇਅਰ ਕੀਤਾ ਕਿਹਦੇ ਨਾਲ? ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ। ਸਾਨੂੰ ਤਿੰਨ ਮਹੀਨਿਆਂ ਦੀ ਜੇਲ੍ਹ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਬਾਦਲ ਸਾਹਿਬ ਤਾਂ ਸੋਲਾਂ ਮਹੀਨੇ ਜੇਲ੍ਹ ਦੇ ਵਿੱਚ ਅੰਦਰ ਰਹਿ ਕੇ ਆਏ, ਸੋਲਾਂ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ। ਭਾਈ ਉਹ ਕੌਮ ਵਾਸਤੇ ਗਏ ਸੀ, ਉਹ ਪਾਰਟੀ ਵਾਸਤੇ ਗਏ ਸੀ, ਇਹ ਗਏ ਨੇ ਚਿੱਟੇ ਵਾਸਤੇ, ਇਹ ਗਏ ਨੇ ਨਸ਼ਾ ਤਸਕਰੀ ਵਾਸਤੇ। ਇਹਨਾਂ ਕੋਈ ਚੰਗਾ ਕੰਮ ਨਹੀਂ ਕੀਤਾ। ਲੋਕ ਕਮੈਂਟਾਂ ਦੇ ਵਿੱਚ ਹੱਸ ਰਹੇ ਨੇ ਕਿ ਇਹ ਇਹਨਾਂ ਨੇ ਕਿਹੜਾ ਕੌਮ ਵਾਸਤੇ ਕੋਈ ਚੰਗੇ ਕੰਮ ਕੀਤੇ ਨੇ, ਇਹਨਾਂ ਤਾਂ ਨਸ਼ਾ ਹੀ ਵੇਚਿਆ ਹੈ ਤੇ ਨਸ਼ਿਆਂ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਨੂੰ ਤਾਂ ਸਜ਼ਾ ਵੀ ਹੋਣੀ ਚਾਹੀਦੀ ਹੈ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸੂਤਰਾਂ ਦੀ ਮਿਲੀ ਜਾਣਕਾਰੀ ਦੇ ਅਨੁਸਾਰ ਮਜੀਠੀਆ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਹੁਣ ਕੰਬਣੀ ਛੁੜੇਗੀ ਛਿੜੇਗੀ। ਹਾਲਾਂਕਿ ਜਿਹੜੇ ਅਫਸਰ ਨੇ Bikram Majithia ਉੱਤੇ ਕਾਰਵਾਈ ਕੀਤੀ ਸੀ, ਉਹ ਆਈਪੀਐਸ ਅਫਸਰ ਕਾਫੀ ਲੰਮੇ ਸਮੇਂ ਤੋਂ ਡੈਪੂਟੇਸ਼ਨ ਤੇ ਚੱਲ ਰਹੇ ਸੀ। ਕਹਿੰਦੇ ਸੀ ਕਿ ਦੋ ਹਜ਼ਾਰ ਸਤਾਈ ਦੋ ਹਜ਼ਾਰ ਛੱਬੀ ਦੇ ਪਹਿਲੇ ਮਹੀਨੇ ਦੇ ਵਿੱਚ ਉਹ ਬਾਹਰ ਆਣਗੇ। ਨਹੀਂ, ਉਹ ਇੱਕ ਦੋ ਦਿਨਾਂ ਦੇ ਵਿੱਚ ਫਿਰ ਦੁਬਾਰਾ ਐਜ ਏ ਆਈਪੀਐਸ ਉਸ ਨੂੰ ਪੰਜਾਬ ਦਾ ਡੀਜੀਪੀ ਵੀ ਬਣਾਇਆ ਜਾ ਸਕਦਾ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਹਰਪ੍ਰੀਤ ਸਿੰਘ ਸਿੱਧੂ ਦੀ। ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਸਿੱਧੂ ਉਹ ਆਈਪੀਐਸ ਅਫਸਰ ਨੇ ਜਿਨ੍ਹਾਂ ਨੇ ਵੱਡੇ ਪੱਧਰ ਤੇ Bikram Majithia ਨੂੰ ਹੱਥ ਪਾਇਆ ਸੀ। ਉਹ ਸਿੱਟ ਦੇ ਮੈਂਬਰ ਨੇ ਅਤੇ Bikram Majithia ਦੇ ਉੱਤੇ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾਣਾ ਹੈ, ਕਿਸ ਤਰ੍ਹਾਂ ਉਸ ਦੀ ਫਿਰ ਦੁਬਾਰਾ ਤਫਤੀਸ਼ ਹੋਣੀ ਹੈ, ਫਿਰ ਫਿਰ ਕਿਸ ਤਰ੍ਹਾਂ ਇਨਵੈਸਟੀਗੇਸ਼ਨ, ਟ੍ਰਾਇਲ ਅਤੇ ਰਿਮਾਂਡ ਹੋਣੇ ਨੇ, ਇਹ ਸਾਰਾ ਆਈਪੀਐਸ ਅਫਸਰ ਜਿਹੜੇ ਹਰਪ੍ਰੀਤ ਸਿੰਘ ਸਿੱਧੂ ਨੇ ਉਹ ਭਲੀ ਭਾਂਤੀ ਜਾਣਦੇ ਨੇ। ਹਰਪ੍ਰੀਤ ਸਿੰਘ ਸਿੱਧੂ ਲੰਮਾ ਸਮਾਂ ਪੰਜਾਬ ਦੇ ਵਿੱਚ ਅਫਸਰ ਰਹੇ। ਆਉਣਾ ਉਹਨਾਂ ਨੇ ਦੋ ਹਜ਼ਾਰ ਛੱਬੀ ਦੇ ਪਹਿਲੇ ਮਹੀਨੇ ਦੇ ਵਿੱਚ ਸੀ, ਲੇਕਿਨ ਉਹ ਦੋ ਹਜ਼ਾਰ ਪੱਚੀ ਦੇ ਨੌਵੇਂ ਮਹੀਨੇ ਦੇ ਵਿੱਚ ਹੀ ਆ ਗਏ ਨੇ। It means ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਕੇ Bikram Majithia ਦੀ ਕੇਸ ਦੀ ਵਾਗਡੋਰ ਜਿਹੜੀ ਹੈ ਉਹ ਆਈਪੀਐਸ ਅਫਸਰ ਹਰਪ੍ਰੀਤ ਸਿੰਘ ਸਿੱਧੂ ਨੂੰ ਜਿਹੜੀ ਫੜਾਈ ਫੜਾਈ ਜਾਵੇਗੀ। ਇਸ ਕਰਕੇ Bikram Majithia ਜੇਲ੍ਹ ਦੇ ਵਿੱਚ ਬੈਠੇ ਕੰਬ ਰਹੇ ਨੇ, ਉਹਨਾਂ ਨੂੰ ਵੀ ਕੰਬਣੀ ਜਿਹੜੀ ਹੈ ਛਿੜ ਗਈ ਹੈ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਜਿਵੇਂ ਚੈਲੰਜ ਕੀਤਾ ਗਿਆ, ਅੱਜ ਜਿਵੇਂ ਫਿਰ ਦੁਬਾਰਾ ਧਮਕੀਆਂ ਦਿੱਤੀਆਂ ਗਈਆਂ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਡਾਰ ਤੇ ਅਗਲਾ ਵਿਅਕਤੀ ਜਿਹੜਾ ਹੈ, ਅਗਲਾ ਸਿਆਸੀ ਆਗੂ, ਉਹ ਸੁਖਬੀਰ ਸਿੰਘ ਬਾਦਲ ਹੋਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਤਰ੍ਹਾਂ ਹੀ Bikram Majithia ਨੇ ਵੀ ਇਹ ਵੀ ਕਿਹਾ ਸੀ ਕਿ ਭਾਈ ਤੁਹਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਤੁਹਾਡੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਦੋਂ ਸਰਕਾਰ ਬਣੇਗੀ ਤੁਹਾਡੀਆਂ ਚੀਕਾਂ ਪਵਾਵਾਂਗੇ। ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਕਿ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ, ਤੁਹਾਡੇ ਵਰਗੇ ਛੱਤੀ ਆਏ ਛੱਤੀ ਗਏ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜੇ ਮੇਰੀਆਂ ਚੀਕਾਂ ਕਢਾਉਂਦੇ ਸੀ, ਜਿਹੜੇ ਮੇਰੇ ਉੱਤੇ ਤੰਜ ਕੱਸਦੇ ਸੀ, ਅੱਜ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜੇਲ੍ਹ ਦੀ ਹਵਾ ਛਕ ਰਹੇ ਨੇ। ਨਾ ਉਹਨਾਂ ਨੂੰ ਗਾਰਲਿਕ ਬ੍ਰੈਡ, ਨਾ ਉਹਨਾਂ ਨੂੰ ਪਾਸਤੇ ਤੇ ਨਾ ਉਹਨਾਂ ਨੂੰ ਸਪੈਸ਼ਲ ਬੈਰਕ, ਯਾਨੀ ਕਿ ਨਾ ਉਹਨਾਂ ਨੂੰ ਔਰੇਂਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇਗਾ। ਇਧਰ ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਦੀ ਐਂਟਰੀ ਨੇ ਫਿਰ ਦੁਬਾਰਾ Bikram Majithia ਦੀਆਂ ਵੱਡੇ ਪੱਧਰ ਤੇ ਮੁਸ਼ਕਲਾਂ ਵਧਾ ਦਿੱਤੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ Bikram Majithia ਤੇ ਵੱਡੀ ਕਾਰਵਾਈ ਹੋਵੇਗੀ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Bikram Majithia ਹੁਣ ਪੂਰੀ ਤਰ੍ਹਾਂ ਘਬਰਾਏ ਹੋਏ ਨੇ ਕਿ ਇਸ ਕੇਸ ਦੇ ਵਿੱਚ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਦੀ ਡਿਊਟੀ ਲਾਈ ਜਾਵੇਗੀ Bikram Majithia ਦੇ ਕੇਸ ਤੇ। ਧੰਨਵਾਦ।